ਜੇ ਸੱਜਣਾ ਤੇਰੀ ਦੀਦ ਹੋ ਜਾਵੇ ਤਾਂ ਫਿਰ ਮੇਰੀ ਈਦ, ਮੇਰੀ ਈਦ। ਜੇ ਸੱਜਣਾ ਤੇਰੀ ਦੀਦ ਹੋ ਜਾਵੇ ਤਾਂ ਫਿਰ ਮੇਰੀ ਈਦ ਹੋ ਜਾਵੇ। ਇਹ ਤਾਂ ਸਜਦੇ ਕਰਾਂ ਹਜ਼ਾਰਾਂ, ਇਹ ਤਾਂ ਸਜਦੇ ਕਰਾਂ ਹਜ਼ਾਰਾਂ, ਲੱਖ ਲੱਖ ਸ਼ੁਕਰ ਮਨਾਵਾਂ।
ਠੀਕ ਠਾਕ ਜੀ।
ਸਾਈਂ ਜੀ, ਅੱਜ ਬਰਸੀ ਮਨਾਈ ਜਾ ਰਹੀ ਹੈਗੀ ਆ, ਅੱਜ ਚੱਦਰ ਚੜ ਰਹੀ ਹੈ, ਕੀ ਕਹਿਣਾ ਚਾਹੋਗੇ?
ਜੀ। ਅੱਜ ਬਰਸੀ ਦਾ ਛੱਬੀ ਤੋਂ ਸ਼ੁਰੂ ਹੋਇਆ, ਯਾਨੀ ਕੱਲ ਤੋਂ ਅੱਜ ਚੱਦਰ ਦੀ ਰਸਮ ਹੋ ਗਈ ਹੈ ਔਰ ਸਮੂਹ ਸੰਗਤਾਂ ਦਾ ਧੰਨਵਾਦ, ਆ ਕੇ ਉਹਨਾਂ ਨੇ ਬੜੀ ਅੱਛੀ ਤਰ੍ਹਾਂ ਡਿਸਪਲਿਨ ਤਰੀਕੇ ਨਾਲ, ਬੜਾ ਹੀ ਖੂਬਸੂਰਤੀ ਨਾਲ, ਸ਼ਾਂਤੀ ਨਾਲ ਉਹਨਾਂ ਨੇ ਇੱਕ ਇੱਕ ਪਲ ਨੂੰ ਮਾਣਿਆ। ਸਾਨੂੰ ਇਹੀ ਚਿੰਤਾ ਹੁੰਦੀ ਹੈ ਕਿ ਬੱਚੇ, ਬੇਟੀਆਂ, ਧੀਆਂ, ਭੈਣਾਂ, ਮਾਤਾਵਾਂ ਮਹਿਫੂਜ਼ ਆਪਣੇ ਘਰ ਨੂੰ ਚਲੇ ਜਾਣ ਤੇ ਬਹੁਤ ਅੱਛਾ ਹੋ ਗਿਆ ਜੀ, ਬੜੀ ਕਿਰਪਾ ਹੋਈ।
ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਸਿਰਫ ਇਹੋ ਹੀ ਹੈ, ਇਹਨਾਂ ਦਰਬਾਰਾਂ ਤੋਂ ਪੀਸ, ਅਮਨ ਔਰ ਮੁਹੱਬਤ ਦਾ ਹੀ ਮੈਸੇਜ ਹੈ। ਸਭ ਪਿਆਰ ਕਰੋ ਔਰ ਆਰਟੀਫਿਸ਼ੀਅਲ ਕੋਈ ਨਸ਼ਾ ਨਾ ਇਸਤੇਮਾਲ ਕਰੋ। ਮਾਲਕਾਂ ਦੇ ਨਾਂ ਦਾ ਨਸ਼ਾ ਜਦੋਂ ਲਓਗੇ ਜਾਂ ਸੰਗੀਤ ਦਾ ਨਸ਼ਾ, ਫਿਰ ਉਹ ਇੱਕ ਤਾਂ ਐਂਡਲੈਸ ਹੋਏਗਾ, ਇੱਕ ਥੋੜਾ ਲੰਬਾ ਸਮਾਂ ਜੀ ਸਕਦੇ, ਸਿਹਤਯਾਬ ਜੀ ਸਕਦੇ ਹਾਂ। ਉਹਦਾ ਮਜ਼ਾ ਇੰਨਾ ਹੈ ਕਿ ਕਿਸੇ ਨਸ਼ੇ 'ਚ ਓਨਾ ਮਜ਼ਾ ਨਹੀਂ, ਲੇਕਿਨ ਉਹ ਹਰ ਨਸ਼ੇ ਦੇ ਸਾਈਡ ਇਫੈਕਟ ਵੀ ਹੈ, ਇਹਦਾ ਕੋਈ ਸਾਈਡ ਇਫੈਕਟ ਵੀ ਨਹੀਂ ਔਰ ਇਹਦਾ ਐਂਡ we ਕੋਈ ਨਹੀਂ, ਐਂਡਲੈਸ।
ਮਜ਼ੇਦਾਰ ਹੈ। ਤੇ ਇਹ ਜੇ ਜੇ ਇਹ ਪੀਣਾ ਸ਼ੁਰੂ ਕਰ ਦੇਣ ਤੇ ਫਿਰ ਕਮਾਲ ਹੀ ਹੋ ਜਾਏ।
ਇੱਕ ਅੱਜ ਸਾਈਂ ਜੀ ਕਿਹੜੇ ਕਿਹੜੇ ਸਿੰਗਰ ਨੇ ਜਿਹੜਾ ਹੈਗਾ ਹਾਜ਼ਰੀ ਲਗਵਾਈ?
ਆ ਸਾਰੇ ਯਾਰ, ਸਾਰੇ ਸਿੰਗਰ ਪੰਜਾਬ ਤੋਂ ਆਉਂਦੇ। ਹੁਣ ਕਮਲਨਾਥ ਜੀ ਗਾ ਰਹੇ ਆ ਇਸ ਟਾਈਮ, ਕਮਲ ਕਮਲ ਖਾਨ। ਰਾਤ ਕੱਲ ਸਾਰੀ ਰਾਤ ਹੋਇਆ, ਦਿਨ ਤੱਕ ਕਵਾਲੀਆਂ ਚੱਲੀਆਂ।
ਜੈ ਮਸਤਾਂ ਦੀ, ਜੈ ਅਲਮਸਤਾਂ ਦੀ। ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੀ ਸਾਲਾਨਾ ਛੱਬੀਵੀਂ ਬਰਸੀ ਛੱਬੀ ਛੱਬੀ ਸਤਾਈ ਤਰੀਕ ਨੂੰ ਮਨਾਈ ਗਈ, ਜਿਸ ਦੇ ਵਿੱਚ ਸਾਈਂ ਜੀ ਨੇ ਅਹ, ਛੱਬੀ ਤਰੀਕ ਨੂੰ ਕਵਾਲੀਆਂ ਹੋਈਆਂ ਤੇ ਸਤਾਈ ਤਰੀਕ ਨੂੰ ਜਿਹੜੀ ਹੈਗੀ ਆ ਅਹ, ਚਾਦਰ ਦੀ ਰਸਮ ਚਾਰ ਵਜੇ ਸਾਈਂ ਹੰਸਰ ਦਰਵੇਸ਼ ਜੀ ਨੇ ਆਪਣੇ ਕਰ ਕਮਲਾਂ ਨਾਲ ਕੀਤੀ।
ਬਰਸੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਸੀਗੇ?
ਹਾਂ, ਅ, ਬਰਸੀ ਨੂੰ ਲੈ ਕੇ ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ। ਸੰਗਤ ਲਈ ਪਾਣੀ ਦੀ ਵਿਵਸਥਾ, ਲੰਗਰ ਦੀ ਵਿਵਸਥਾ, ਰਹਿਣ ਸਹਿਣ ਦਾ ਸਾਰਾ ਇੰਤਜ਼ਾਮ ਜਿਹੜਾ ਆ ਉਹ ਕੀਤਾ ਗਿਆ, ਜਿਹਦੇ ਵਿੱਚ ਖਾਸ ਕਰਕੇ ਅੱਜ ਇੱਕ ਕੈਂਪ ਵੀ ਲਗਾਇਆ ਗਿਆ, ਜਿਹੜਾ ਕੈਂਪ ਕਿਸੇ ਸੰਗਤ ਦੇ ਸੰਗਤ ਨੂੰ ਕੋਈ ਪ੍ਰੋਬਲਮ ਆ ਜਾਂਦੀ ਹੈਗੀ ਆ ਜਾਂ ਕੋਈ ਉਹਦੀ ਸਿਹਤ ਖਰਾਬ ਹੋ ਜਾਂਦੀ ਹੈ ਤਾਂ ਉਹਦੇ ਲਈ ਦਵਾਈਆਂ ਦਾ ਸਾਰਾ ਇੰਤਜ਼ਾਮ ਕੀਤਾ ਗਿਆ ਔਰ ਬਲੱਡ ਕੈਂਪ ਵੀ ਜਿਹੜਾ ਹੈਗਾ ਆ ਉਹ ਇੱਥੇ ਲਗਾਇਆ ਗਿਆ ਤਾਂ ਕਿ ਬਲੱਡ ਡੋਨੇਸ਼ਨ ਕੀਤਾ ਗਿਆ।
ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ ਰਿਹਾ?
ਹਾਂ, ਬਹੁਤ ਖ- ਅੱਛਾ ਪ੍ਰ- ਪ੍ਰਸ਼ਾਸਨ ਦਾ ਯੋਗਦਾਨ ਰਿਹਾ ਆ ਔਰ ਕਿਸੇ ਵੀ ਕਿਸਮ ਦੀ ਸੰਗਤ ਨੂੰ ਦਿੱਕਤ ਨਹੀਂ ਆਈ। ਦੋ ਦਿਨ ਲਗਾਤਾਰ ਮੇ- ਇਹ ਜਿਹੜੀ ਬਰਸੀ ਦਾ ਮੇਲਾ ਹੋਇਆ ਆ ਔਰ ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਕਿਸੇ ਨੂੰ ਆਈ ਔਰ ਐਨ ਚੰਗੀ ਤਰ੍ਹਾਂ ਜਿਹੜਾ ਹੈਗਾ ਆ ਉਹ ਸਾਰਾ ਹੀ ਪ੍ਰਬੰਧ ਜਿਹੜਾ ਹੈ ਉਹ ਹੋਇਆ ਔਰ ਕਿਸੇ ਕਿਸਮ ਦੀ ਕੰਪਲੇਂਟ ਹੀ ਹੈ ਨਹੀਂ ਕੋਈ ਵੀ।
ਸੰਗਤ ਨੂੰ ਕੀ ਅਪੀਲ ਹੈ? ਸੰਗਤ ਨੂੰ ਕੀ ਅਪੀਲ?
ਹਾਂ, ਸੰਗਤ ਨੂੰ ਇਹੀ ਅਹ, ਅਸੀਂ ਬੇਨਤੀ ਕਰਦੇ ਕਿਉਂਕਿ ਇਸ ਦਰਬਾਰ ਦੇ ਵਿੱਚ ਹਮੇਸ਼ਾ ਹੀ ਜਿਹੜਾ ਹੈ ਨਾ ਸੂਫੀ ਇਜ਼ਮ ਦਾ ਜਿਹੜਾ ਆ ਉਹ ਕੀਤਾ ਗਿਆ ਹੈਗਾ ਔਰ ਅਸੀਂ ਇਹੀ ਕਹਿੰਦੇ ਆ ਵੀ ਨਸ਼ਿਆਂ ਤੋਂ ਮੁਕਤ ਹੋ ਕੇ, ਨਸ਼ਿਆਂ ਤੋਂ ਰਾਹਤ ਹੋ ਕੇ, ਅਹ, ਆਮ ਜਿਹੜੇ ਹੈਗੇ ਆ ਉਹ ਡੇਰਿਆਂ ਦੇ ਉੱਤੇ ਕਈ ਵਾਰੀ ਸਮੋਕਿੰਗ ਹੁੰਦੀ ਆ ਜਾਂ ਇੱਥੇ ਇਸ ਡੇਰੇ ਦੇ ਵਿੱਚ ਨਾ ਕੋਈ ਸਮੋਕਿੰਗ ਹੁੰਦੀ ਆ, ਨਾ ਕੋਈ ਨਸ਼ਾ ਇੱਥੇ ਹੁੰਦਾ ਆ ਔਰ ਇੱਥੇ ਸਿਰਫ ਸੂਫੀਜ਼ਮ ਦਾ ਹੀ ਅਹ, ਗੁਣਗਾਨ ਕੀਤਾ ਜਾਂਦਾ ਆ। ਔਰ ਸਾਈਂ ਜੀ ਦੀ ਪਹਿਲੇ ਹੀ ਸਾਨੂੰ ਇਹੀ ਪ੍ਰੇਰਨਾ ਸੀ ਵੀ ਇੱਥੇ ਨਸ਼ਾ ਮੁਕਤ ਹੋਣਾ, ਸੈਮੀ ਫਨ- ਸੈਮੀ ਅਹ, ਨਾਰਕ ਹੋਏ ਔਰ ਨਸ਼ਾ ਮੁਕਤ ਜਿਹੜਾ ਆ ਇਹ ਦਰਬਾਰ ਹੈ।
ਬਹੁਤ ਬਹੁਤ ਧੰਨਵਾਦ।